ਲੋਕ ਇੱਥੇ ਬੈਠੇ ਆ, ਕਿਸਾਨ ਜਥੇਬੰਦੀਆਂ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਿਆਸੀ ਤੌਰ ਦੇ ਉੱਤੇ ਵੱਡਾ ਫੈਸਲਾ ਇਹਨਾਂ ਨੇ ਲੈ ਲਿਆ ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਜੀ ਕਿ ਸ਼ੁਰੂ ਤੋਂ ਲੈ ਕੇ ਮੋਰਚੇ ਦੀ ਗੱਲ ਹੋ ਰਹੀ ਆ, ਤਾਂ ਤੁਸੀਂ ਸਿਆਸੀ ਤੌਰ ਦੇ ਉੱਤੇ ਕੀ ਫੈਸਲਾ ਲਿਆ?
ਅੱਜ ਬਈ ਜੀ ਅਸੀਂ ਸਿਆਸੀ ਤੌਰ ਤੇ ਤਾਂ ਇਹੀ ਫੈਸਲਾ ਲਿਆ ਵੀ ਅਸੀਂ ਸਾਰੇ ਹੀ ਸਿਆਸੀ ਲੀਡਰਾਂ ਦਾ ਬਾਈਕਾਟ ਕਰਦੇ ਹਾਂ ਤੇ ਅਸੀਂ ਕਿਸੇ ਵੀ ਲੀਡਰ ਦਾ ਕੋਈ ਪ੍ਰਚਾਰ ਨਹੀਂ ਕਰਾਂਗੇ, ਸਾਰੇ ਹੀ ਲੀਡਰ ਦਾ ਬਾਈਕਾਟ, ਕਿਉਂਕਿ ਸਾਡੇ ਸਾਂਝਾ ਮੋਰਚਾ ਜੀਰਾ ਤੇ ਕੋਈ ਵੀ ਅੱਜ ਤੱਕ ਪਹੁੰਚਿਆ ਨਹੀਂ, ਕੋਈ ਵੀ ਲੀਡਰ ਕਿਸੇ ਵੀ ਤਰ੍ਹਾਂ ਦਾ ਇੱਥੇ ਪਹੁੰਚਿਆ ਨਹੀਂ। ਅੱਜ ਅਸੀਂ ਸਾਰਿਆਂ ਦਾ ਹੀ ਬਾਈਕਾਟ ਕਰਦੇ। ਆਹ ਦੇਖੋ ਭਗਵੰਤ ਮਾਨ ਦੀ ਸਰਕਾਰ ਕਿਵੇਂ ਪੁਲਿਸ ਭੇਜ ਰਹੀ ਆ, ਭਰ ਭਰ ਕੇ ਬੱਸਾਂ ਚੜ੍ਹ ਕੇ ਆ ਗਈਆਂ ਅੱਜ ਤੇ ਸਾਨੂੰ ਰੋਕ ਰਹੇ ਆ, ਕਿਉਂਕਿ ਅੱਜ ਅਸੀਂ ਜੀਰੇ ਦੇ ਵਿੱਚ ਪੈਦਲ ਮਾਰਚ ਕਰਨਾ ਸੀ, ਆਪਦੇ ਲੋਕਾਂ ਦੇ ਵਿੱਚ ਜਾਣਾ ਸੀ, ਪਰ ਆਹ ਦੇਖੋ ਵੀ ਅੱਜ ਕਿ ਇੰਨੀ ਫੋਰਸ ਲਾ ਚੁੱਕੀ ਆ ਵੀ ਘੱਟੋ ਘੱਟ ਚਾਰ ਪੰਜ ਬੱਸਾਂ ਆ ਗਈਆਂ ਸਾਨੂੰ ਰੋਕਣ ਦੇ ਵਾਸਤੇ। ਇਹ ਆ ਭਗਵੰਤ ਮਾਨ ਦਾ ਬਦਲਾਅ।
ਤਾਂ ਤੁਸੀਂ ਕੀ ਦੇਖਦੇ ਹੋ ਜੀ, ਤੁਸੀਂ ਕਾਲ ਦਿੱਤੀ ਸੀ ਤਾਂ ਇਹ ਕੁਝ ਹੋ ਰਿਹਾ?
ਇਹ ਜੀ ਅਸੀਂ ਆਪਦੇ ਹੱਕਾਂ ਵਾਸਤੇ ਅਸੀਂ ਸ਼ੰਭੂ ਤੇ ਖਨੌਰੀ ਵਿੱਚ ਅਸੀਂ ਧਰਨਾ ਲੱਗਾ ਹੋਇਆ। ਭਗਵੰਤ ਮਾਨ ਨੇ ਇੱਕ ਵਾਰੀ ਵੀ ਸਾਡੇ ਕਿੰਨੇ ਸਿੰਘ ਸ਼ਹੀਦ ਹੋ ਗਏ ਆ, ਸਾਡਾ ਸ਼ੁਭ ਕਰਨ ਵੀਰ ਸਾਡਾ ਸ਼ਹੀਦ ਹੋਇਆ, ਇੱਕ ਵਾਰੀ ਨਹੀਂ ਸਰਕਾਰ ਨੇ ਮੂੰਹ ਖੋਲਿਆ। ਇਸ ਕਰਕੇ ਕਹਿੰਦੇ ਆ ਇਹ ਸਾਡੀ ਦੋਖੀ ਸਰਕਾਰ ਆ, ਇਹਦਾ ਇਹਨੂੰ ਮੂੰਹ ਨਾ ਲਾਓ, ਕੋਈ ਇਹਨੂੰ ਵੋਟ ਨਾ ਪਾਓ। ਵੋਟ ਤਾਂ ਅਸੀਂ ਕਿਸੇ ਨੂੰ ਨਹੀਂ ਪਾਉਂਦੇ, ਪਰ ਇਹ ਜਿਹੜੀ ਸਰਕਾਰ ਆ ਅਸੀਂ ਭਗਵੰਤ ਮਾਨ ਦੀ ਕਹਿੰਦੇ ਆ ਇਹਨੂੰ ਤਾਂ ਜਮਾਂ ਮੂੰਹ ਨਾ ਲਾਓ। ਆਹ ਸ਼ਰਾਬ ਫੈਕਟਰੀ ਦਾ ਮਸਲਾ ਸੀਗਾ, ਸਾਡੇ ਤੇ ਇਹਨਾਂ ਨੇ ਨਜਾਇਜ਼ ਪਰਚੇ ਕੀਤੇ, ਜੇਲ੍ਹਾਂ ਜੇਲ੍ਹਾਂ 'ਚ ਸਾਨੂੰ ਸੱਟਿਆ। ਅੱਜ ਇਹ ਮੂੰਹ ਲੈ ਕੇ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਜੀ?
ਤੁਹਾਡਾ ਇਹ ਜੀਰੇ ਵਾਲਾ ਜਿਹੜਾ ਹਲਕਾ ਨਾ, ਹਲਕਾ ਲੋਕ ਸਭਾ ਨੂੰ ਵੇਖੀਏ ਖਡੂਰ ਸਾਹਿਬ ਚ ਪੈਂਦਾ, ਉਮੀਦਵਾਰ ਸਾਰੇ ਖੜੇ ਆ। ਤੁਸੀਂ ਕਿਉਂਕਿ ਸਾਰੇ ਪਾਰਟੀਆਂ ਤੋਂ ਤੁਹਾਨੂੰ ਨਾਰਾਜ਼ਗੀ ਨਜ਼ਰ ਆ ਰਹੀ ਹੈ ਤੁਹਾਡੀਆਂ ਗੱਲਾਂ ਤੋਂ, ਫਿਰ ਭੁਗਤੋਗੇ ਕਿਹਦੇ ਹੱਕ 'ਚ?
ਅਸੀਂ ਭਾਈ ਕਹਿੰਦੇ ਵੋਟ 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 ਦਾ ਹੱਲ ਨਹੀਂ ਹੈਗਾ ਕੋਈ, ਕਿਸੇ ਨੂੰ ਪਾ ਲਓ ਵੋਟ ਦਾ ਹੱਲ ਨਹੀਂ ਹੈਗਾ। ਅਸੀਂ ਮੈਂ ਗੱਲ ਕਰਦਾ ਵੀ ਚਲੋ ਭਗਵੰਤ ਮਾਨ ਜੀ ਭਾਵੇਂ ਕਿਹੋ ਜਿਹੇ ਵੀ ਕਿਹੋ ਜਿਹੇ ਨਹੀਂ ਹੈਗੇ, ਪਰ ਇਸ ਗੱਲ ਤੇ ਸਾਡੀ ਪੂਰੀ ਨਾਰਾਜ਼ਗੀ ਆ। ਨਾ ਸ਼ਰਾਬ ਫੈਕਟਰੀ ਆ ਤੇ ਮੂੰਹ ਖੋਲਿਆ ਇਹਨਾਂ ਨੇ, ਇਹਨਾਂ ਦਾ ਸੀਚੇ ਆ ਜਿਹੜਾ ਵੀ ਉਹ ਵਾਤਾਵਰਨ ਪ੍ਰੇਮੀ ਬਣਿਆ ਹੋਇਆ, ਉਹ ਵੀ ਇੱਥੇ ਆ ਗਏ ਤੇ ਜਿਹੜਾ ਮਾੜੇ ਪਾਣੀ ਨੂੰ ਉਹ ਚੰਗਾ ਪਾਣੀ ਕਹਿ ਗਿਆ। ਵੇਖੋ ਜੀ, ਅਸੀਂ ਕਹਿੰਦੇ ਆ ਵੀ ਵੋਟ ਵੋਟ ਦਾ ਹੱਲ ਕੋਈ ਨਹੀਂ ਹੈਗਾ। ਅਸੀਂ ਕਹਿੰਦੇ ਆ ਜਥੇਬੰਦੀਆਂ ਤੌਰ ਤੇ ਵੱਡਾ ਮੋਰਚਾ ਲੜ ਲੱਗੇ ਵੇ ਆ, ਉਹਨਾਂ ਉਹਨਾਂ ਦਾ ਉਹੀ ਹੱਲ ਆ। ਇਹ
ਸਰਪੰਚ ਸਾਹਿਬ, ਤੁਹਾਡਾ ਕੀ ਕਹਿਣਾ? ਕਿਉਂਕਿ ਕਈ ਵਾਰੀ ਨਾ ਜਿਹੜੇ ਨੁਮਾਇੰਦੇ ਆ ਪੰਚਾਇਤੀ ਰੂਪ ਦੇ ਵਿੱਚ ਗੱਲਾਂ ਦੋਨਾਂ ਪਾਸੇ ਕਰਨੀਆਂ ਪੈਂਦੀਆਂ ਕਿ ਸਾਡੇ ਨਾਲ ਮਸਲੇ ਤੇ ਗੱਲ ਕਰੋ, ਪਰ ਗੱਲ ਹੋ ਨਹੀਂ ਰਹੀ, ਹੱਲ ਹੋ ਨਹੀਂ ਰਿਹਾ, ਤੇ ਕਦੋਂ ਤੱਕ ਲੜਾਈ ਜਾਰੀ ਰਹੇਗੀ? ਔਰ ਸਿਆਸੀ ਮਾਹੌਲ ਦੇ ਵਿੱਚ ਚੋਣਾਂ ਵਿੱਚ ਕਿਵੇਂ ਦੇਖਦੇ ਹੋ ਮਸਲੇ ਨੂੰ?
ਵੇਖੋ ਜੀ, ਦੋ ਸਾਲ ਹੋ ਗਏ ਆ ਸਾਨੂੰ ਇਹ ਜਿਹੜੀ ਸ਼ਰਾਬ ਵਾਲੀ ਫੈਕਟਰੀ ਆ ਇਹ ਜ਼ਹਿਰਾਂ ਵੰਡ ਰਹੀ ਸੀ। ਸਾਡੇ ਇਲਾਕੇ ਦੇ ਲੋਕ ਮਰੇ, ਸਾਡੇ ਪਸ਼ੂ ਮਰੇ, ਸਾਡੇ ਪੰਜਾਹ ਪਿੰਡਾਂ ਦਾ ਘਾਣ ਹੋਇਆ। ਅੱਜ ਤੋਂ ਭਗਵੰਤ ਮਾਨ ਨੇ ਡੇਢ ਸਾਲ ਪਹਿਲਾਂ ਕਿਹਾ ਫੈਕਟਰੀ ਬੰਦ ਆ, ਪਰ ਉਹਨੂੰ ਯੂ ਟਰਨ ਲੈਣ ਦੀ ਆਦਤ ਬਣੀ ਹੋਈ ਆ। ਸਾਨੂੰ ਹੁਣ ਦਿੱਲੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਅਦਾਲਤ ਘੜੀਸਿਆ ਜਾ ਰਿਹਾ। ਅਸੀਂ ਇੱਕ ਤਰੀਕ ਦਿੱਲੀ ਭੁਗਤਦੇ ਹਾਂ, ਇੱਕ ਚੰਡੀਗੜ੍ਹ ਭੁਗਤਦੇ ਹਾਂ, ਇੱਕ ਅਸੀਂ ਤਰੀਕ ਫਿਰੋਜ਼ਪੁਰ ਭੁਗਤਦੇ ਹਾਂ। ਇਹ ਸਰਕਾਰ ਸਾਨੂੰ ਸ਼ੱਕ ਪੈਂਦਾ ਕਿ ਯੂ ਟਰਨ ਲੈਣ ਦੀ ਆਦਤ ਆ, ਉਹ ਫਿਰ ਯੂ ਟਰਨ ਲੈ ਕੇ ਇਹ ਫੈਕਟਰੀ ਚਲਾਉਣਾ ਚਾਹੁੰਦੀ ਆ। ਤਾਂ ਅਸੀਂ ਇੱਥੇ ਦੋ ਸਾਲ ਤੋਂ ਇੱਥੇ ਜੋ ਸੰਤਾਪ ਭੋਗ ਰਹੇ ਆ, ਸਾਨੂੰ ਖੁਸ਼ੀ ਨਹੀਂ ਬਹਿਣ ਦੀ।
ਪਰ ਪੰਜਾਬ ਸਰਕਾਰ ਨੇ ਐਲਾਨ ਕੀਤਾ ਤਾਂ ਹੋਇਆ ਕਿ ਤਾਲਾ ਲੱਗ ਗਿਆ ਜਦੋਂ ਅਸੀਂ ਕਹਿ ਦਿੱਤਾ, ਕਿਉਂਕਿ ਜਦੋਂ ਮੁੱਖ ਮੰਤਰੀ ਕਹਿ ਦਿੰਦੇ ਆ ਸਮਝ ਲਓ ਵੀ ਉਹ ਕਾਨੂੰਨ ਬਣ ਗਿਆ। ਤਾਲਾ ਲੱਗਿਆ ਹੋਇਆ ਫੈਕਟਰੀ ਨੂੰ।
ਤਾਲਾ ਲੱਗਾ, ਪਰ ਸਾਨੂੰ ਜਿਹੜੇ ਸੰਮਣ ਆਉਂਦੇ ਦਿੱਲੀ ਐਨਜੀਟੀ ਤੋਂ, ਉਹ ਤਰੀਕ ਤੇ ਆਓ ਇੱਥੇ ਸਾਂਝੇ ਮੋਰਚੇ ਵਾਲੇ। ਫਿਰ ਸਾਨੂੰ ਸੰਮਣ ਆਉਂਦੇ ਹਾਈ ਕੋਰਟ ਚੰਡੀਗੜ੍ਹ ਤੋਂ ਵੀ ਤਰੀਕ ਤੇ ਆਓ ਇੱਥੇ। ਫਿਰ ਸਾਨੂੰ ਸੰਮਣ ਆਉਂਦੇ ਆ ਫਿਰੋਜ਼ਪੁਰ ਸੈਸ਼ਨ ਚੋਂ ਕਿ ਤਰੀਕ ਤੋਂ ਆਏ ਇੱਥੇ, ਤੇ ਫੈਕਟਰੀ ਕਿਵੇਂ ਬੰਦ ਹੋ ਗਈ? ਅਸੀਂ ਤਰੀਕਾ ਭੁਗਤੀ ਜਾਂਦੇ ਹਾਂ। ਫੈਕਟਰੀ ਪੱਕੇ ਤੌਰ ਤੇ ਬੰਦ ਕਰੇ, ਨੋਟੀਫਿਕੇਸ਼ਨ ਜਾਰੀ ਕਰੇ, ਅਸੀਂ ਆਪਦੇ ਘਰ ਨੂੰ ਜਾ ਘਰਾਂ ਨੂੰ ਜਾਈਏ। ਅਸੀਂ ਕੋਈ ਵਿਹਲੇ ਨਹੀਂ ਬੈਠੇ ਆ, ਅਸੀਂ ਵੀ ਕੰਮ ਕਾਜ ਵਾਲੇ ਬੰਦੇ, ਸਿਰਫ ਅਸੀਂ ਤਾਂ ਬੈਠੇ ਆ। ਸਾਡੇ ਪੰਜਾਹ ਪਿੰਡਾਂ ਦਾ ਫੈਕਟਰੀ ਨੇ ਘਾਣ ਕੀਤਾ, ਪੰਜਾਹ ਪਿੰਡਾਂ ਦਾ। ਪੰਜਾਹ ਪਿੰਡਾਂ ਨੇ ਦੋ ਸਾਲ ਸੰਤਾਪ ਹੋ ਗਿਆ ਇੱਥੇ, ਪਰ ਸਾਡੀ ਸਰਕਾਰ ਨੇ ਹਜੇ ਤੱਕ ਸਾਨੂੰ ਕੋਈ ਫੈਸਲਾ ਨਹੀਂ ਦਿੱਤਾ। ਅਸੀਂ ਤਾਂ ਬੈਠੇ ਹਾਂ ਵੀਰੇ ਇੱਥੇ।
ਇਹਨਾਂ ਚੋਣਾਂ ਦੇ ਮਾਹੌਲ ਦੇ ਵਿੱਚ ਤੁਹਾਡੀ ਜਦੋਂ ਵੀ ਕੋਈ ਲੀਡਰ ਆਉਂਦੇ ਹੋਣਗੇ ਪਿੰਡਾਂ ਵਿੱਚ ਵੋਟਾਂ ਮੰਗਣ, ਸਵਾਲ ਇਹੀ ਫੈਕਟਰੀ ਨੂੰ ਲੈ ਕੇ ਹੋ ਰਿਹਾ ਜਾਂ ਹੋਰ ਵੀ ਕੋਈ ਮੰਗਾਂ ਨੇ?
ਬਾਈ, ਸਵਾਲ ਤਾਂ ਫੈਕਟਰੀਆਂ ਨੂੰ ਲੈ ਕੇ ਹੋ ਰਿਹਾ, ਕਿਉਂਕਿ ਸਾਡੇ ਜ਼ਿਆਦਾ ਸਭ ਤੋਂ ਜ਼ਿਆਦਾ ਨੁਕਸਾਨ ਇਹ ਜੀਰਾ ਸ਼ਰਾਬ ਫੈਕਟਰੀ ਨੇ ਕੀਤਾ। ਭਗਵੰਤ ਮਾਨ ਸਰਕਾਰ ਜਿਹੜੀ, ਭਗਵੰਤ ਮਾਨ ਮੁੱਖ ਮੰਤਰੀ ਆ, ਦੇਖੋ ਜੀ, ਆਪਣੇ ਪੰਜਾਬੀਆਂ ਦਾ ਇਹ ਕਲਚਰ ਆ, ਜਦੋਂ ਆਪਣੇ ਘਰੇ ਕੋਈ ਮੌਤ ਹੋ ਜਾਂਦੀ, ਭਲਾ ਦੁਸ਼ਮਣ ਘਰੇ ਮੌਤ ਹੋ ਜਾਵੇ, ਬੰਦਾ ਬੈਠਣ ਜਾਂਦਾ। ਉਹ ਸਾਡੇ ਪਿੰਡਾਂ ਦੇ ਵਿੱਚ ਇੱਥੇ ਲੋਕ ਮਰੇ, ਸਾਡੇ ਪਿੰਡਾਂ ਦੇ ਵਿੱਚ ਇੱਥੇ ਕੈਂਸਰ ਫੈਲਿਆ, ਸਾਡੇ ਪਿੰਡਾਂ ਦੇ ਵਿੱਚ ਇੱਥੇ ਜਵਾਕ ਜਵਾਕਾਂ ਨੂੰ ਕੈਂਸਰ ਹੋਇਆ, ਜਵਾਕ ਮਰੇ, ਬੰਦੇ ਮਰ ਰਹੇ ਆ, ਬੇਜਵਾਨੇ ਪਸ਼ੂ ਮਰ ਰਹੇ ਆ, ਪਰ ਭਗਵੰਤ ਮਾਨ ਅੱਜ ਤੱਕ ਪਹੁੰਚਿਆ ਨਹੀਂ। ਤੇ ਅੱਜ ਜਦੋਂ ਵੋਟਾਂ ਆ ਗਈਆਂ, ਜੀਰੇ ਦੇ ਵਿੱਚ ਹਰਾ ਪੈਨ ਲੈ ਕੇ ਆ ਗਿਆ। ਉਹ ਅਸੀਂ ਭਗਵੰਤ ਮਾਨ ਨੂੰ ਦੱਸਦਾ ਕਹਿਣਾ ਚਾਹੁੰਦੇ ਆ, ਉਹ ਕਿੱਥੇ ਤੁਹਾਡਾ ਰਾਘਵ ਚੱਡਾ? ਉਹ ਤਾਂ ਬੈਠਾ ਇੰਗਲੈਂਡ ਦੇ ਵਿੱਚ, ਕਹਿੰਦੇ ਅੱਖਾਂ ਦਾ ਆਪਰੇਸ਼ਨ ਹੋ ਗਿਆ। ਉਹ ਤੁਹਾਡਾ ਬਾਨਵੇਂ ਮੂਰਤੀਆਂ ਵਿੱਚੋਂ ਇੱਕ ਜਿਹੜਾ ਮਰਦ ਬੋਲ ਰਿਹਾ, ਉਹ ਮਰਦ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲ ਰਿਹਾ। ਉਹ ਕਹਿ ਰਿਹਾ ਰਾਘਵ ਚੱਡਾ ਨਸ਼ਾ ਵਿਕਾ ਰਿਹਾ ਅੰਮ੍ਰਿਤਸਰ ਦੇ ਵਿੱਚ, ਤੇ ਕੀ ਕਾਰਵਾਈ ਕੀਤੀ ਆ ਸਰਕਾਰ ਦੱਸੇ? ਸਰਕਾਰ ਯੂ ਟਰਨ ਮਾਰ ਰਹੀ ਆ। ਭਗਵੰਤ ਮਾਨ ਨੇ ਲਿਖਤੀ ਰੂਪ ਦੇ ਵਿੱਚ ਫੈਕਟਰੀ ਬੰਦ ਨਹੀਂ ਕੀਤੀ। ਐਨਜੀਟੀ ਦੇ ਵਿੱਚ ਅਸੀਂ ਜਾ ਰਹੇ ਹਾਂ, ਐਨਜੀਟੀ ਦੇ ਵਿੱਚ ਕੋਈ ਐਡਵੋਕੇਟ ਜਨਰਲ ਨਹੀਂ ਜਾਂਦਾ। ਹਾਈ ਕੋਰਟ ਦੇ ਵਿੱਚ ਅਸੀਂ ਜਾ ਰਹੇ ਹਾਂ, ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਨਹੀਂ ਜਾਂਦਾ। ਫੈਕਟਰੀ ਦੇ ਉੱਤੇ ਕ੍ਰਿਮੀਨਲ ਕੇਸ ਹੋਇਆ, ਇੱਕ ਸਾਲ ਹੋ ਗਿਆ। ਇੱਕ ਸਾਲ ਦੇ ਵਿੱਚ ਅੱਜ ਤੱਕ ਮਲਹੋਤਰਿਆਂ ਨੂੰ ਇਹ ਭਗਵੰਤ ਮਾਨ ਦੀ ਸਰਕਾਰ ਸੰਮਨ ਨਹੀਂ ਜਾਰੀ ਕਰਾ ਸਕੀ।
ਜਿਹੜਾ ਤੁਹਾਡੇ ਲੋਕ ਸਭਾ ਹਲਕੇ 'ਚ ਉਹਨਾਂ ਦਾ ਉਮੀਦਵਾਰ ਖੜਾ ਕੀਤਾ ਲਾਲਜੀਤ ਸਿੰਘ ਭੁੱਲਰ, ਤੁਸੀਂ ਉਹਨਾਂ ਤੱਕ ਪਹੁੰਚ ਕੀਤੀ ਕਿ ਕੀ ਪਤਾ ਉਹਨਾਂ ਉਹੀ ਰੱਖ ਲੈਣ ਤੁਹਾਡੀ ਗੱਲ, ਕਿਉਂਕਿ ਉਹਨਾਂ ਨੇ ਤੇ ਹੁਣ ਅੱਗੇ ਜਾ ਕੇ ਪਾਰਲੀਮੈਂਟ 'ਚ ਵੀ ਗੱਲਾਂ ਕਰਨੀਆਂ।
ਲਾਲਜੀਤ ਭੁੱਲਰ ਜੀ ਇੱਥੇ ਸਾਡੇ ਨਜ਼ਦੀਕੀ ਪਿੰਡ ਵਿੱਚ ਆਏ ਸੀ ਸੋਢੀ ਵਾਲੇ, ਤੇ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਵੀ ਭੁੱਲਰ ਸਾਹਿਬ, ਅਸੀਂ ਸਤਾਏ ਹੋਏ ਲੋਕ ਬੈਠੇ ਆ, ਤੁਸੀਂ ਸਾਡੇ ਮੋਰਚੇ ਤੇ ਬੋੜੇ ਨਹੀਂ। ਅੱਗੋਂ ਬਲਾਸ ਮਾਰ ਕੇ ਆਂਦੇ, ਤੁਸੀਂ ਕੌਣ ਹੁੰਨੇ ਆ?
ਤੇ ਅਸੀਂ ਕਿਹਾ ਅਸੀਂ ਉਹ ਹੁੰਨੇ ਆ ਜਿਹਨੂੰ ਸਾਨੂੰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੁਹਾਡੇ ਪਿੱਛੇ ਆਪਦੀਆਂ ਜੁੱਤੀਆਂ ਘਸਾਈਆਂ। ਓਏ ਅਸੀਂ ਉਹ ਪੰਜਾਬ ਦੀ ਨੌਜਵਾਨੀ ਆ ਜਿਹਨੂੰ ਭਗਵੰਤ ਮਾਨ ਨੇ ਸੱਤਾ ਲਿਆਂਦੀ, ਕੁਰਸੀ ਦਵਾਈ। ਉਹ ਜਦੋਂ ਇਹ ਕੁਰਸੀ ਤੇ ਬਹਿ ਗਿਆ, ਇਹਦੇ ਭੂਤ ਸਵਾਰ ਹੋ ਗਿਆ। ਇਹਨੂੰ ਪੰਜਾਬ ਨਹੀਂ ਦੀਂਦਾ, ਇਹਨੂੰ ਦਿੱਲੀ ਦੀਂਦੀ ਆ, ਇਹਨੂੰ ਪੂਰਾ ਭਾਰਤ ਦੀਂਦਾ, ਪਰ ਪੰਜਾਬ ਨੂੰ ਰੀਪ੍ਰਜੈਂਟ ਕਰਕੇ ਪੂਰੇ ਭਾਰਤ ਵਿੱਚ ਵਾਹ ਵਾਹ ਖੱਟਣਾ ਚਾਹੁੰਦਾ। ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਤੂੰ ਗੁਜਰਾਤ ਵਿੱਚ ਜਾ ਕੇ ਆਪਣੇ ਹੰਝੂ ਬਹਾ ਰਿਹਾ ਸੀ, ਕਹਿ ਰਿਹਾ ਸੀਗਾ ਕੇਜਰੀਵਾਲ ਦੇ ਉੱਤੇ ਤਸ਼ੱਦਦ ਹੋ ਰਿਹਾ। ਉਹ ਜਿਹੜਾ ਤਸ਼ੱਦਦ ਤੁਸੀਂ ਕੀਤਾ, ਉਹ ਸਾਡਾ ਸ਼ੁਭ ਕਰਨ ਤੁਸੀਂ ਸ਼ਹੀਦ ਕੀਤਾ, ਉਦੋਂ ਤੁਹਾਡੇ ਹੰਝੂ ਕਿਉਂ ਨਹੀਂ ਆਏ? ਉਦੋਂ ਤੁਹਾਡੇ ਹੰਝੂ ਕਿਉਂ ਨਹੀਂ ਆਏ? ਉਹ ਜਦੋਂ ਸਾਡੀ ਮਾਵਾਂ ਦੇ ਪੁੱਤਾਂ ਦੇ ਮਰ ਗਏ ਸੀਗੇ ਬਾਰਡਰਾਂ ਦੇ ਉੱਤੇ, ਸਾਢੇ ਸੱਤ ਸੌ ਕਿਸਾਨ ਮਰਿਆ, ਉਦੋਂ ਸਾਡੇ ਹੰਝੂ ਕਿਉਂ ਨਹੀਂ ਆਏ? ਉਹ ਜਦੋਂ ਜੀਰੇ ਦੇ ਵਿੱਚ ਉਹ ਸਾਡੇ ਲੋਕ ਮਰ ਰਹੇ ਸੀ, ਸਾਡੇ ਪਸ਼ੂ ਮਰ ਰਹੇ ਸੀ, ਸਾਡੇ ਜਵਾਕ ਮਰ ਰਹੇ ਸੀ, ਉਦੋਂ ਤੁਹਾਡੇ ਕੋਲ ਹੰਝੂ ਕਿਉਂ ਨਹੀਂ ਆਏ? ਮਾਨ ਸਾਹਿਬ, ਉਹ ਤੁਸੀਂ ਥੀਏਟਰ ਵਾਲੇ ਹੋ, ਤੁਸੀਂ ਫਿਲਮੀ ਹੋ, ਤੁਸੀਂ ਅਦਾਕਾਰ ਹੋ, ਉਹ ਤੁਹਾਨੂੰ ਪਤਾ ਕਿੱਥੇ ਹੱਸਣਾ ਤੇ ਕਿੱਥੇ ਰੋਣਾ। ਤੁਸੀਂ ਇੱਕ ਦਿਖਾਵਾ ਕਰ ਰਹੇ ਹੋ, ਇਹ ਮਗਰਮੱਛ ਦੇ ਆਂਸੂ ਤੁਸੀਂ ਬਹਾ ਕੇ ਲੋਕਾਂ ਦੀ ਸਿੰਪਥੀ ਲੈਣਾ ਚਾਹੁੰਦੇ ਆ। ਪਰ ਹੁਣ ਲੋਕ ਜਾਗ ਚੁੱਕੇ ਆ, ਲੋਕ ਜਾਗ ਚੁੱਕੇ ਆ। ਲੋਕ ਹੁਣ ਤੁਹਾਨੂੰ ਉਹ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਇਹ ਜੁਮਲਿਆਂ ਦੀ ਸਰਕਾਰ ਆ, ਇਹ ਜੁਮਲਿਆਂ ਦੀ ਸਰਕਾਰ, ਇਹਨਾਂ ਪੱਲੇ ਕੱਖ ਨਹੀਂ ਹੈਗਾ।
ਇਹ ਤਾਂ ਕਹਿ ਰਹੇ ਆ ਜੀ ਸਰਕਾਰ ਦਾ ਮੌਜੂਦਾ ਦਾ ਰੋਲ ਹੁੰਦਾ, ਸਵਾਲ ਵੀ ਉਹਨੂੰ ਹੁੰਦੇ ਆ ਕਿ ਪਹਿਲਾਂ ਵਾਲਿਆਂ ਨੇ ਜਿਹੜਾ ਬਾਕੀ ਵਿਰੋਧੀ ਧਿਰ ਵਾਲੇ ਆ ਉਹ ਤੁਹਾਡਾ ਸਾਥ ਦੇ ਰਹੇ ਆ ਕਿ ਨਹੀਂ ਦੇ ਰਹੇ?
ਨਹੀਂ ਜੀ, ਕਿਸੇ ਨੇ ਸਾਥ ਨਹੀਂ ਦਿੱਤਾ। ਸਾਰੇ ਬਸ ਇੱਕ ਇੱਕ ਤੋਂ ਲੈ ਕੇ ਦਸ ਤੱਕ ਜਿਹਨਾਂ ਕਿਸੇ ਨੇ ਗਿਣਤੀ ਗਿਣ ਲਈਆਂ, ਸਾਰੇ ਇੱਕੋ ਜਿਹੇ ਨੇ ਸਾਰੇ। ਬਸ ਜਿਹੜਾ ਇੱਕ ਵਾਰੀ ਬਣ ਜਾਣਾ, ਜਿਹਨੂੰ ਵੋਟਾਂ ਇੱਕ ਵਾਰੀ ਬ- ਪਹਿਲਾਂ ਸਭ ਕੋ ਗੱਲਾਂ ਮਾਰਦੇ ਨੇ। ਕੁਲਬੀਰ ਤੋਂ ਲੈ ਕੇ ਕੋਈ ਨਹੀਂ ਸਾਡੇ ਇੱਥੇ ਆਇਆ ਜੀ, ਸਾਰੇ ਗੱਲਾਂ ਜੋਗੇ ਨੇ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ ਜੀ ਇੱਥੇ, ਸਾਰੇ ਮਤਲਬੀ ਨੇ ਜੀ ਇੱਥੇ।
ਬਜ਼ੁਰਗੋ, ਤੁਸੀਂ ਵੀ ਕਾਫੀ ਸਮੇਂ ਤੋਂ ਇੱਥੇ ਬੈਠੇ ਹੋਵੋਗੇ ਤੇ ਲੀਡਰਾਂ ਤੋਂ ਆਸ ਲੱਗਦੀ ਆ ਕਿਤੇ ਤਾਂ ਗੱਲ ਸੁਣੀ ਜਾਊ?
ਕੋਈ ਆਸ ਨਹੀਂ ਲੱਗਦੀ। ਅਸੀਂ ਬਹੁਤ ਵਾਰੀ ਇੱਥੇ ਆਏ ਹਾਂ, ਬਹੁਤ ਵਾਰੀ ਪੁਲਿਸ ਆਈ ਆ, ਬਹੁਤ ਜ਼ਿਆਦਾ ਬੰਦੇ ਵੀ ਕੁੱਟੇ ਗਏ ਸਾਡੇ, ਤੇ ਫਿਰ ਵੀ ਅਸੀਂ ਇੱਥੇ ਆਉਂਦੇ ਰਹੇ ਹਾਂ। ਸਾਨੂੰ ਪੰਜ ਬੰਦੇ ਛੇ ਦਿਨ ਅਸੀਂ ਤੂੰ ਲੈ ਕੇ ਲੰਗਰ ਆਉਂਦੇ, ਲੰਗਰ ਵੀ ਨਹੀਂ ਇਹ ਆਉਣ ਦਿੰਦੇ।
ਜਦੋਂ ਇਹ ਸਮੱਸਿਆਵਾਂ ਵੱਡੀਆਂ ਹੋ ਜਾਂਦੀਆਂ, ਜਿਵੇਂ ਤੁਸੀਂ ਕਿਹਾ ਕਿ ਇੱਥੋਂ ਤਾਂ ਸਾਨੂੰ ਆਸ ਕੋਈ ਨਹੀਂ, ਉਧਰੋਂ ਭਾਜਪਾ ਵੀ ਅੱਜ ਕੱਲ੍ਹ ਮੈਦਾਨ ਵਿੱਚ ਨਿੱਤਰੀ ਹੋਈ ਹੈ, ਕਹਿੰਦੇ ਜਿਹੜੇ ਮਸਲੇ ਇੱਥੋਂ ਵਾਲਿਆਂ ਨੂੰ ਹੱਲ ਨਹੀਂ ਹੁੰਦੇ ਅਸੀਂ ਕਰਾਂਗੇ, ਤਾਂ ਤੁਸੀਂ ਉਹਨਾਂ ਨਾਲ ਵੀ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ?
ਨਾ, ਉਹ ਤਾਂ ਦੂਜੇ ਕੋਈ ਆਖ ਨਾ ਤਿੰਨ ਕਾਨੂੰਨ ਪਾਸ ਕੀਤੇ ਬਣਾਏ ਸੀ ਕੋਈ, ਉਹ ਵੀ ਉਹ ਵੀ ਨਹੀਂ ਕੀਤੇ, ਕੋਈ ਪਾਰਟੀ ਨਹੀਂ ਸਾਡੀ ਕਰਦੀ ਕੋਈ।
ਤੁਸੀਂ ਕੀ ਕਹਿਣਾ ਚਾਹੁੰਦੇ?
ਜਦੋਂ ਸਾਡੇ ਕੋਈ ਪਾਰਟੀ ਨਹੀਂ ਆਈ, ਸਾਡੇ ਕੋਲ ਇੱਥੇ ਆਏ ਨਹੀਂ ਗਏ ਵੀ ਧਰਨਾ ਕਾਹਤੋਂ ਲਾਇਆ, ਕੋਈ ਨਹੀਂ ਆਇਆ, ਤੇ ਅਸੀਂ ਹੁਣ ਕਿਹਨੂੰ ਵੋਟਾਂ ਪਾਉਣੀਆਂ? ਅਸੀਂ ਤਾਂ ਬਾਈਕਾਟ ਕਰੀ ਬੈਠੇ ਸਾਰਿਆਂ ਦਾ। ਹਾਂ ਹਾਂ, ਸਾਰਿਆਂ ਦਾ ਬਾਈਕਾਟ ਆ।
ਸਾਰਿਆਂ ਦਾ ਬਾਈਕਾਟ? ਇੱਕ ਗੱਲ ਸਾਹਮਣੇ ਆਈ ਸੀ ਕਿ ਤੁਹਾਡੇ ਹਲਕੇ 'ਚ ਆਜ਼ਾਦ ਉਮੀਦਵਾਰ ਜਿਹੜੇ ਖੜੇ ਆ ਕਿ ਉਹਨਾਂ ਨੂੰ ਅਸੀਂ ਭਾਵੇਂ ਭੁਗਤ ਲਾਂਗੇ ਉਹਨਾਂ ਦੇ ਹੱਕ ਵਿੱਚ, ਕੀ ਅੰਮ੍ਰਿਤਪਾਲ ਦਾ ਸਾਥ ਦੇ ਰਿਹਾ ਤੁਹਾਡਾ?
ਸਾਨੂੰ ਹਜੇ ਕੋਈ ਸਾਥ ਨਹੀਂ ਕਿਸੇ ਨੂੰ, ਅਸੀਂ ਕਿਸੇ ਨੂੰ ਨਹੀਂ ਸਾਥ ਦੇਣਾ, ਅੰਮ੍ਰਿਤਪਾਲ ਨੂੰ ਨਹੀਂ ਦੇਣਾ। ਅਸੀਂ ਆਪਦੀ ਮਰਜ਼ੀ ਨਾਲ ਜੀ ਜੀ ਕੀਤਾ ਵੋਟ ਪਾਵਾਂਗੇ, ਨਹੀਂ ਨਾ।
ਨਹੀਂ। ਤੁਸੀਂ ਹੁਣ ਜਿਹੜੇ ਮੋਰਚੇ ਦੇ ਵਿੱਚ ਇੱਥੋਂ ਤੱਕ ਗੱਲ ਪੁੱਜ ਗਈ ਆ, ਦੋ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਚੱਲਿਆ, ਤਾਂ ਫਿਰ ਹੁਣ ਗੱਲ ਬਣੇਗੀ ਕਿੱਥੇ, ਕਿਵੇਂ ਬਣੇਗੀ ਜਿਵੇਂ ਸੁਣਿਆ ਨਹੀਂ ਜਾ ਰਿਹਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਬਲੌਕ ਕਰਦਾ, ਅਸੀਂ ਵੋਟਾਂ ਨਾਲ ਅਸੀਂ ਇੱਕ ਵੋਟ ਪਾਉਣ ਦੇ ਹੱਕ 'ਚ ਹੀ ਨਹੀਂ।
ਮੈਂ ਤਾਂ ਕਦੇ ਨਾ ਸਰਪੰਚੀ ਦੇ ਨਾ ਮੈਂਬਰੀ ਦੀ, ਮੈਂ ਕਿਤੇ ਵੋਟ ਪਾਉਣ ਨਹੀਂ ਗਿਆ। ਇਹਨਾਂ ਦੇ ਵਿੱਚੋਂ ਕੱਖ ਨਹੀਂ ਨਿਕਲਦਾ।
ਤੇ ਫਿਰ ਜਿਨ੍ਹਾਂ ਨੇ ਪਾਰਲੀਮੈਂਟ ਬਹਿ ਕੇ ਕਾਨੂੰਨ ਬਣਾਉਣੇ ਆ, ਉਹ ਤਾਂ ਤੁਹਾਡੇ ਹੱਕ ਦੇ ਹੋਣਗੇ ਨਹੀਂ ਜੇ ਵੋਟ ਹੀ ਨਹੀਂ ਪਾਉਂਗੇ।
ਜਦੋਂ ਦਿਸੀ ਜਾਂਦਾ ਕੀ ਆਪਣੇ ਕੋਲ ਸਕੂਲ ਹੈਗਾ, ਕੋਈ ਰੇਲਵਾ ਹੈਗੀ ਆ, ਕੋਈ ਆਪਣੇ ਕੋਲ ਮੰਡੀਕਰਨ ਆਪਣਾ ਤੋੜਨ ਜਾ ਰਹੇ ਆ। ਆਪਣੇ ਕੋਲ ਤਾਂ ਜਿਹੜਾ ਹੈਗਾ ਸੀ ਸਾਰਾ ਕੁਝ ਉਹ ਵੀ ਖੋਹ ਲਿਆ। ਹੁਣ ਤਾਂ ਜੇ ਯੂਪੀ ਜਾਣਾ ਹੋਵੇ ਤੇ ਇੱਥੋਂ ਲਾ ਕੇ ਪੱਚੀ ਟੂਲ ਪਲਾਜ਼ੇ ਪੈ ਜਾਂਦੇ ਆ। ਹੁਣ ਮੈਂ ਥੋੜੇ ਦਿਨ ਗਿਆ, ਉਹਨਾਂ ਗੱਡੀ ਤੇਲ ਖਾਂਦੀ, ਉਹਨਾਂ ਟੂਲ ਪਲਾਜ਼ਾ। ਤੁਹਾਨੂੰ ਸੜਕਾਂ ਤੋਂ ਫਾਇਦਾ ਕੀ ਹੋਇਆ ਬਣਾਉਣ ਦਾ? ਸਰਕਾਰ ਦੇ ਕੰਮ ਸੀ ਸੜਕਾਂ ਬਣਾਉਂਦੀ, ਫ੍ਰੀ ਬਣਾਉਂਦੀ। ਸਾਡੇ ਕੋਲ ਜੋ ਟੈਕਸੀ ਸਾਡੇ ਕੋਲ ਲੈਣਾ ਤੇ ਗੱਡੀ ਨਵੀਂ ਦੇਈ ਤੇ ਫਿਰ ਵੀ ਟੈਕਸ ਲਈਏ ਦੇਈਏ, ਤੇ ਨਹੀਂ ਤਾਂ ਟੂਲ ਤੇ ਜਾਈਏ ਤੇ ਫਿਰ ਵੀ ਟੈਕਸ ਦੇਈਏ।
ਤੁਸੀਂ ਸਮੇਂ-ਸਮੇਂ ਤੇ ਪ੍ਰੋਟੈਸਟ ਕਰਦੇ ਰਹੇ ਹੋ ਜੀ, ਕਿ ਕਿੰਨੇ ਕੁ ਲੋਕ ਸਾਥ ਦਿੰਦੇ ਆ ਇੱਥੇ, ਕਿ ਇੰਨੇ ਕੁ ਗਿਣਤੀ ਦੇ ਵਿੱਚ ਹੀ ਬਹਿਣਾ ਪੈਂਦਾ ਤੁਹਾਨੂੰ?
ਨਹੀਂ ਜੀ ਨਹੀਂ, ਇੱਥੇ ਤਾਂ ਬਹੁਤ ਸਾਰਾ ਇਲਾਕਾ ਸਾਥ ਦੇ ਰਿਹਾ। ਜਦੋਂ ਦਾ ਵਾਤਾਵਰਨ ਸ਼ੁੱਧ ਹੋ ਗਿਆ, ਜਦੋਂ ਦੀ ਇਹ ਫੈਕਟਰੀ ਬੰਦ ਹੋਈ ਆ, ਥੱਲੋਂ ਪਾਣੀ ਸ਼ੁੱਧ ਹੋ ਗਿਆ। ਮੈਂ ਜੀਰੇ ਨੂੰ ਬਿਲੋਂਗ ਕਰਦਾ ਤੇ ਜੀਰੇ ਦਾ ਪਾਣੀ ਖਰਾਬ ਸੀ, ਅਸੀਂ ਜਾ ਕੇ ਕੰਪਲੇਂਟਾਂ ਕਰ ਕਰ ਥੱਕ ਗਏ, ਉਹ ਪਾਣੀ ਸ਼ੁੱਧ ਨਹੀਂ ਹੋ ਸਕਿਆ। ਜਦੋਂ ਦੀ ਫੈਕਟਰੀ ਬੰਦ ਹੋ ਗਈ, ਪਾਣੀ ਵੀ ਅੱਜ ਕੱਲ੍ਹ ਸ਼ੁੱਧ ਹੋ ਗਿਆ, ਹਵਾ ਪਾਣੀ ਸ਼ੁੱਧ ਹੋ ਗਿਆ। ਅਸੀਂ ਤਾਂ ਇਸ ਮੋਰਚੇ ਦਾ ਪੂਰਾ ਡਟ ਕੇ ਸਾਥ ਦੇ ਰਹੇ ਹਾਂ। ਇਸ ਕਰਕੇ ਅਸੀਂ ਕਹਿੰਦੇ ਪੱਕਾ ਤਾਲਾ ਲੱਗਣਾ ਚਾਹੀਦਾ ਇਹਨੂੰ, ਨੋਟੀਫਿਕੇਸ਼ਨ ਜਾਰੀ ਕਰੇ ਭਗਵੰਤ ਮਾਨ।
ਮਤਲਬ ਜਿਹੜਾ ਉਦੋਂ ਐਲਾਨ ਹੋਇਆ ਸੀ ਮੁੱਖ ਮੰਤਰੀ ਵੱਲੋਂ, ਉਹਦੇ ਨਾਲ ਤਸੱਲੀ ਨਹੀਂ ਹੋਈ?
ਨਹੀਂ ਨਹੀਂ, ਉਹ ਕੋਈ ਤਸੱਲੀ ਐਵੇਂ ਉਹ ਤਾਂ ਉਹ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਸੀ, ਉਹ ਝਾੜਤੀ। ਪ- ਪੱਕਾ ਲਿਖ ਕੇ ਲਿਖਤੀ ਰੂਪ ਦੇ ਵਿੱਚ ਦੇਵੇ ਸਾਨੂੰ ਬਿਆਨ ਲਿਖ ਕੇ, ਤੇ ਅਸੀਂ ਮੋਰਚਾ ਉਦੋਂ ਚੱਕ ਲਾਂਗੇ।
ਤਾਲਾ ਲੱਗਿਆ ਕਿ ਅੰਦਰ ਕੋਈ ਯੂਨਿਟ ਚੱਲੇ ਆ ਫੈਕਟਰੀ ਦੇ ਜਾਂ ਸਾਰੇ ਬੰਦ ਪਏ?
ਚੱਲਿਆ ਨਹੀਂ, ਚੱਲਣ ਦੀ ਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਨਹੀਂ ਚੱਲਣ ਦਿਆਂਗੇ। ਜਦ ਤੱਕ ਸਾਨੂੰ ਇਹ ਲਿਖਤੀ ਰੂਪ 'ਚ ਨਹੀਂ ਦਿੰਦੇ, ਸਾਡਾ ਮੋਰਚਾ ਐਵੇਂ ਜਾਰੀ ਰਹੂਗਾ,
ਉਦੋਂ ਤੱਕ ਇਸੇ ਤਰ੍ਹਾਂ ਬੈਠ।
ਇਸੇ ਤਰ੍ਹਾਂ ਜਾਰੀ ਰਹੂਗਾ ਜੀ।
ਇੱਧਰ ਕੁਝ ਨੌਜਵਾਨ ਵੀ ਖੜੇ ਆ। ਬਾਈ, ਇਹ ਤੁਸੀਂ ਕੀ ਕਹਿੰਦੇ ਹੋ, ਕਿਉਂਕਿ ਨਾਲ ਤਾਂ ਖੇਤਾਂ ਵਾਲਾ ਪਾਸਾ ਸਾਂਭਣਾ ਪੈਂਦਾ, ਫਿਰ ਮੋਰਚਿਆਂ 'ਚ ਜਾਣਾ ਪੈਂਦਾ, ਇੱਕ ਤੁਹਾਡੇ ਇਸੇ ਇਲਾਕੇ 'ਚ ਲੱਗ ਗਿਆ ਮੋਰਚਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਰਕਾਰ ਤੇ ਲੇਲੜੀਆਂ ਕਰਕੇ ਜਾਣੀ ਕਿ ਬਹੁਤ ਜ਼ੋਰ ਲਾ ਲਿਆ, ਪਰ ਨਹੀਂ ਮੰਨਦੇ। ਏਦੂ ਗਾਂਹ ਤਾਂ ਹੁਣ ਵੀ ਪ੍ਰਦਰਸ਼ਨ ਜੋਗੇ ਰਹਿ ਗਏ ਅਸੀਂ। ਕੰਮਕਾਰ ਤਾਂ ਚਲੋ ਜਿਹੜੇ ਕਰਨੇ ਸੀ ਉਹ ਕਰਨੇ ਹੀ ਪੈਂਦੇ ਸਾਨੂੰ ਦਿਨ ਰਾਤ, ਪਰ ਆ ਵੀ ਕੰਮਾਂ ਕਾਰਾਂ ਤੋਂ ਛੁੱਟ ਕੇ ਤੇ ਹੁਣ ਪ੍ਰਦਰਸ਼ਨ ਕਰਨੇ ਰਹਿ ਗਏ ਵੀ ਵੋਟ ਪਾ ਲਓ ਤੇ ਜੁੱਤੀਆਂ ਖਾ ਲਓ, ਗੱਲ ਉੱਥੇ ਹੀ ਆ ਗਈ ਆ। ਤੇ ਵੀ ਹ- ਹਾਲਾਤ ਨਹੀਂ ਸੁਧਰ ਸਕਦੇ ਵੀ ਜਾਂ ਤਾਂ ਆਪਦਾ ਛਿੱਤਰ ਕਰੜਾ ਕਰ ਲਗੇ ਤੇ ਜਾਂ ਇਹ ਲੀਡਰ ਸੁਧਰ ਜਾਣ, ਗੱਲ ਦੋਵਾਂ ਚੋਂ ਇੱਕ ਹੋਣੀ ਆ ਵੀ ਹੁਣ ਇਸ ਛਿੱਤਰ ਨਾਲ ਹੀ ਕੰਮ ਸੁਧਰ।
ਜਿੰਨੇ ਉਮੀਦਵਾਰ ਤੁਹਾਡੇ ਇਲਾਕੇ 'ਚ ਖੜੇ ਆ, ਜੇ ਆ ਗਏ ਸਾਹਮਣੇ, ਸਭ ਤੋਂ ਵੱਡਾ ਸਵਾਲ ਕੀ ਕਰਨਾ ਚਾਹੋਗੇ ਪਹਿਲਾਂ?
ਅਸੀਂ ਤਾਂ ਉਹੀ ਗੱਲ ਆ ਵੀ ਗੱਲ ਤਾਂ ਫਿਰ ਛਿੱਤਰ ਤੇ ਆਉਂਦੀ ਹੈ ਜੀ, ਵੀ ਪਿਆਰ ਵਾਲਾ ਕੰਮ ਹੈ ਨਹੀਂ, ਪਿਆਰ ਬਥੇਰਾ ਕਰ ਲਿਆ ਇਹਨਾਂ ਨੂੰ, ਹਰੇਕ ਦੀ ਮਿਹਨਤ ਕਰ ਲਈ ਆ।
ਮਤਲਬ ਤੁਹਾਡੇ ਪਿੰਡ ਦੇ ਵਿੱਚ ਪਾਰਟੀਆਂ ਨੇ ਬੂਥ ਵੀ ਤਾਂ ਲਾਉਣੇ ਆ ਨਾ?
ਬਾਜੀ ਸਾਰੀ ਛੱਡਤੀ ਹੈ ਜੀ, ਨਾ ਕਾਂਗਰਸੀ ਨਾ ਆਮ ਆਦਮੀ, ਕੋਈ ਨਹੀਂ, ਅਸੀਂ ਕਿਸੇ ਦਾ ਸਮਰਥਨ ਨਹੀਂ ਕਰਦੇ ਇਸ ਵਕਤ।
ਤਾਂ ਤੁਹਾਡੇ ਇਸ ਇਲਾਕੇ ਦੇ ਵਿੱਚ ਜਿੰਨੇ ਪਿੰਡ ਪੈਂਦੇ ਆ ਜੀ, ਕਿਉਂਕਿ ਸੁਣਨ 'ਚ ਇਹ ਆਇਆ ਕਿ ਤੁਸੀਂ ਕਿਸੇ ਪਾਰਟੀ ਦਾ ਇੱਥੇ ਐਂਟਰੀ ਨਹੀਂ ਹੋਣ ਦੇਣੀ, ਤਾਂ ਫਿਰ ਉਹ ਪ੍ਰਚਾਰ ਕਰਨ ਦੇ ਵਿੱਚ ਸ਼ਿਕਾਇਤਾਂ ਕਰਨਗੇ ਕਿ ਸਾਨੂੰ ਤਾਂ ਪ੍ਰਚਾਰ ਹੀ ਨਹੀਂ ਕਰਨ ਦਿੱਤਾ ਜਾ ਰਿਹਾ।
ਬਾਈ ਜੀ, ਅਸੀਂ ਸਾਂਝੇ ਮੋਰਚੇ ਵੱਲੋਂ ਸਾਰੇ ਹੀ ਸਿਆਸੀ ਲੀਡਰਾਂ ਦਾ ਬਾਈਕਾਟ ਆ। ਸ਼ਿਕਾਇਤਾਂ ਕਰਨ, ਜਦੋਂ ਅਸੀਂ ਦੋ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ, ਉਹਨਾਂ ਨੂੰ ਆਹ ਜੀਰਾ ਸ਼ਰਾਬ ਫੈਕਟਰੀ ਨਹੀਂ ਦਿਸੀ ਤੇ ਅੱਜ ਉਹ ਸ਼ਿਕਾਇਤਾਂ ਕਰਨਗੇ। ਉਹ ਸਤਾਰਾਂ ਅਠਾਰਾਂ ਸਾਲਾਂ ਤੋਂ ਅਸੀਂ ਇੱਥੇ ਸੰਤਾਪ ਹੰਢਾ ਰਹੇ ਹਾਂ, ਉਹਨਾਂ ਨੂੰ ਆ ਫੈਕਟਰੀ ਨਹੀਂ ਦਿਸੀ। ਇਹਨਾਂ ਨੇ ਰਿਵਰਸ ਬੋਰਿੰਗ ਕਰਕੇ ਸਾਡਾ ਪਾਣੀ ਗੰਦਲਾ ਕੀਤਾ, ਸਾਡਾ ਪਾਣੀ ਦੂਸ਼ਿਤ ਕੀਤਾ। ਉਦੋਂ ਤਾਂ ਇਹ ਬੋੜੇ ਨਹੀਂ, ਅੱਜ ਤੁਸੀਂ ਸਾਡੇ ਧਰਨੇ ਦੇ ਉੱਤੇ ਸਿਆਸਤ ਕਰੋਗੇ?
ਅੱਜ ਸਿਆਸਤ ਕਰੋਗੇ ਤੁਸੀਂ? ਅਸੀਂ ਇਸ ਸਾਰੀਆਂ ਹੀ ਸਿਆਸੀ ਲੀਡਰਾਂ ਦਾ ਬਾਈਕਾਟ ਆ, ਪੂਰਨ ਤੌਰ ਤੇ ਬਾਈਕਾਟ ਆ। ਨਾ ਤਾਂ ਸਾਂਝੇ ਮੋਰਚੇ ਦੇ ਨਾਂ ਤੇ ਕੋਈ ਸਿਆਸਤ ਕਰੇ ਤੇ ਨਾ ਹੀ ਸਾਂਝੇ ਮੋਰਚੇ ਤੇ ਆਵੇ ਤੇ ਨਾ ਹੀ ਸਾਂਝੇ ਮੋਰਚੇ ਵੱਲੋਂ ਕੋਈ ਸਮਰਥਨ ਹੈਗਾ ਕਿਸੇ ਵੀ ਸਿਆਸੀ ਪਾਰਟੀ ਨੂੰ।
ਕਿਉਂਕਿ ਅਸੀਂ ਸੁਣਨ 'ਚ ਇਹ ਆਇਆ ਕਿ ਤੁਸੀਂ ਜਿਹੜੇ ਮੰਗ ਪੱਤਰ ਤਾਂ ਦੇਣੇ ਹੀ ਦੇਣੇ ਆ, ਜਦੋਂ ਇੱਥੇ ਵੋਟਾਂ ਪੈਣੀਆਂ ਇੱਕ ਜੂਨ ਨੂੰ, ਕਿ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਦੇ ਪਿੰਡਾਂ ਵਿੱਚ ਆਗੂ ਹੁੰਦੇ ਆ, ਉਹ ਤੇ ਬੂਥ ਵੀ ਲਾਉਣਗੇ, ਉਹ ਤੇ ਕਹਿਣਗੇ ਨਾ, ਅਪੀਲਾਂ ਕਰਨਗੇ ਕਿ ਆਓ ਵੋਟਾਂ ਪਾਓ।
ਜੀ ਬਾਈ ਜੀ, ਦੱਸਾਂ ਕੀ ਚੱਕਰ ਹੈ ਜੀ, ਜਿਹੜੇ ਕੋਈ ਵੀ ਸਿਆਸੀ ਧਿਰ ਆ ਉਹਦੇ ਨਾਲ ਪਿੰਡ ਚੋਂ ਚਾਰ ਪੰਜ ਜਾਣੇ ਜੁੜੇ ਹੀ ਹੁੰਦੇ ਆ। ਉਹ ਚਾਰ ਪੰਜ ਜੁੜੇ ਆ, ਪਰ ਲੋਕਾਂ ਨੇ ਐਰਕੀ ਉਹ ਚੀਜ਼ ਆ, ਲੋਕਾਂ ਨੂੰ ਪਤਾ, ਲੋਕੀ ਗੁਪਤ ਹੋ ਗਏ, ਸਾਰੇ ਲੋਕ ਸਹਿਮੇ ਬੈਠੇ ਆ, ਗੁਪਤ ਹੋਏ ਬੈਠੇ ਆ। ਇੱਥੇ ਤਾਂ ਵੇਖੋ ਜੀ, ਥੈਲੀ ਦੇ ਵਿੱਚੋਂ ਉਦੋਂ ਸੱਪ ਨਿਕਲਣਾ ਵੀ ਆਹ ਬੰਦਾ ਜਿੱਤ ਗਿਆ। ਇੱਥੇ ਹੁਣ ਕੋਈ ਵੀ ਲੋਕਾਂ ਦੇ ਇਹ ਆ ਵੀ ਸਾਰੇ ਲੋਕ ਗੁਪਤ ਹੋਏ ਵੇ ਆ, ਕਿਸੇ ਦਾ ਕੋਈ ਸਮਰਥਨ ਨਹੀਂ। ਸਾਰੇ ਲੋਕਾਂ ਨੇ ਸਾਰੇ ਸਿਆਸੀ ਲੀਡਰਾਂ ਨੂੰ ਦੇਖ ਲਿਆ। ਇਹ ਜਿਹੜੀ ਆ ਸ਼ਰਾਬ ਫੈਕਟਰੀ ਆ, ਸਿਆਸੀ ਲੀਡਰਾਂ ਦੀ ਦੇਣ ਆ ਜੀ। ਅਸੀਂ ਤਾਂ ਕਰਕੇ ਸਾਰੇ ਸਿਆਸੀ ਲੀਡਰਾਂ ਦਾ ਬਾਈਕਾਟ ਆ ਜੀ।
ਫਿਰ ਜਦੋਂ ਕੱਲ ਨੂੰ ਪਾਰਲੀਮੈਂਟ ਦੇ ਵਿੱਚ ਤੁਹਾਡਾ ਨੁਮਾਇੰਦਾ ਕੋਈ ਤਾਂ ਜਾਏਗਾ ਹੀ ਜਾਏਗਾ, ਇੱਕ ਨੇ ਤਾਂ ਜਿੱਤਣਾ ਹੀ ਹੈ, ਫਿਰ ਕਿਹਦੇ ਤੋਂ ਆਸ ਰੱਖਦੇ ਹੋ ਕਿ ਜਾ ਕੇ ਸਾਡੀ ਪਾਰਲੀਮੈਂਟ ਵਿੱਚ ਗੱਲ ਕਰੇ ਜੇ ਇੱਥੇ ਨਹੀਂ ਹੋ ਰਹੀ?
ਤੇ ਅਸੀਂ ਤਾਂ ਉਹੀ ਤਾਂ ਗੱਲ ਕਹਿ ਰਹੇ ਹਾਂ ਜੀ, ਦੋ ਸਾਲਾਂ ਤੋਂ ਕੋਈ ਤਾਂ ਬੋਲੇ, ਕੋਈ ਤਾਂ ਜਾਵੇ, ਕੋਈ ਤਾਂ ਪਾਰਲੀਮੈਂਟ ਵਿੱਚ ਜਾਵੇ। ਇੱਕ ਵਾਰੀ ਜਸਵੀਰ ਸਿੰਘ ਡੈਂਪਾ ਬੋਲਿਆ, ਉਹ ਬੋਲਿਆ, ਉਸ ਤੋਂ ਬਾਅਦ ਆਪਣੇ ਨਰੇਸ਼ ਕਟਾਰੀਆ ਤਿੰਨ ਵਾਰੀ ਵਿਧਾਨ ਸਭਾ 'ਚ ਬੋਲਿਆ, ਪਰ ਇਹਨਾਂ ਨੇ ਉਹ ਇੱਕ ਗੋਂਗਲੂਆਂ ਤੇ ਮਿੱਟੀ ਝਾੜਤੀ, ਉਸ ਤੋਂ ਬਾਅਦ ਆਪਣਾ ਕੋਈ ਫਰਜ਼ ਨਹੀਂ ਸਮਝਿਆ। ਨਾ ਤਾਂ ਨਰੇਸ਼ ਕਟਾਰੀਆ ਨੇ ਸਮਝਿਆ ਤੇ ਨਾ ਹੀ ਡੈਂਪੇ ਨੇ ਸਮਝਿਆ। ਡੈਂਪੇ ਤੋਂ ਅਸੀਂ ਕਹਿ ਕੇ ਮਰ ਗਏ ਵੀ ਸਾਨੂੰ ਰਿਪੋਰਟ ਲਿਆਂਦੇ ਹੋ, ਤਾਂ ਰਿਪੋਰਟ ਨਹੀਂ ਲਿਆਂਦੀ ਗਈ। ਦੂਜੀ ਵਾਰੀ ਅਸੀਂ ਫੇਰ ਕਹੇ ਵੀ ਮੰਤਰੀ ਸਾਹਿਬ ਸਾਡਾ ਜੀ ਤੁਸੀਂ ਗੱਲ ਰੱਖੋ, ਪਰ ਉਹਨੇ ਵੀ ਹੱਥ ਖੜੇ ਕੀਤੇ, ਉਹ ਆਂਦਾ ਵੀ ਮੇਰਾ ਕੋਈ ਸਾਥ ਨਹੀਂ ਦੇ ਰਿਹਾ। ਇਹੀ ਗੱਲ ਸਾਨੂੰ ਨਰੇਸ਼ ਕਟਾਰੀਆ ਨੇ ਕਹੀ, ਆਂਦਾ ਮੇਰੇ ਹੱਥ ਵੱਸ ਹੈ ਨਹੀਂ ਕੁਛ ਵੀ, ਕਿਉਂਕਿ ਜਿਹੜਾ ਕਿ ਇਹ ਲੀਡਰਾਂ ਲੀਡਰਾਂ ਨੂੰ ਚਲਾਉਂਦਾ ਕਾਰਪੋਰੇਟ ਘਰਾਨਾ, ਕਾਰਪੋਰੇਟ ਘਰਾਣੇ ਦੀ ਇਹਦੀ ਮੋਟੀ ਫੰਡਿੰਗ ਹੁੰਦੀ ਆ। ਇਹ ਆਪਸ ਵਿੱਚ ਚਾਹੇ ਉਹ ਅਕਾਲੀ ਆ ਚਾਹੇ ਉਹ ਕਾਂਗਰਸੀ ਆ, ਇਹ ਦੇਖੋ ਜੀ ਚੰਡੀਗੜ੍ਹ ਦੇ ਵਿੱਚ ਇਹ ਅਲਾਈਅੰਸ ਕਰਕੇ ਖੇਡ ਰਹੇ ਨੇ, ਪੰਜਾਬ ਦੇ ਵਿੱਚ ਇਹ ਧੜੇਬਾਜ਼ੀ ਬਣਾ ਕੇ ਖੇਡ ਰਹੇ ਨੇ। ਪਰ ਇਹ ਲੋਕ ਸਮਝ ਚੁੱਕੇ ਆ ਵੀ ਅੰਦਰੋਂ ਇਹ ਇੱਕ ਆ, ਸਾਡੇ ਪਿੰਡਾਂ ਦੇ ਲੋਕਾਂ ਨੂੰ ਲੜਾਉਂਦੇ ਆ, ਪਰ ਪਿੰਡਾਂ ਦੇ ਲੋਕ ਹੁਣ ਸਿਆਣੇ ਹੋ ਗਏ ਆ, ਕੋਈ ਵੀ ਸਿਆਸੀ ਲੀਡਰਾਂ ਦਾ ਕੋਈ ਸਮਰਥਨ ਨਹੀਂ ਕਰ ਰਿਹਾ ਜੀ।
ਤਾਂ ਸਰਪੰਚ ਸਾਹਿਬ, ਤੁਸੀਂ ਦੱਸੋ ਵੀ ਜਿੱਥੇ ਸਾਰੀਆਂ ਪਾਰਟੀਆਂ ਨੂੰ ਹੀ ਅਲਵਿਦਾ ਕਹਿ ਦਿੱਤਾ ਗਿਆ, ਕੱਲ ਨੂੰ ਤਾਂ ਤੁਹਾਡੇ ਜਿਹੜੇ ਬਾਕੀ ਆਲੇ ਆਲੇ ਦੁਆਲੇ ਦੇ ਪਿੰਡ ਹੈ, ਗ੍ਰਾਂਟਾਂ ਨੂੰ ਵੀ ਤਰਸ ਸਕਦੇ ਆ। ਸਾਰੀਆਂ ਪਾਰਟੀਆਂ ਜਿਹੜੀਆਂ ਸੱਤਾ 'ਚ ਆ ਗਈਆਂ, ਕਹਿਣਗੇ ਇਹਨਾਂ ਨੇ ਕਿਹੜਾ ਵੋਟਾਂ ਪਾਈਆਂ।
ਬਾਈ, ਸਾਡੀ ਇਹ ਬੇਨਤੀ ਜੋ ਸ਼ਰਾਬ ਫੈਕਟਰੀ ਮੁਰੇ ਦੋ ਸਾਲ ਬੈਠੇ ਨੂੰ ਹੋ ਗਏ ਆ, ਸਿਆਸੀ ਪਾਰਟੀ ਨੇ ਕਿਸੇ ਨੇ ਆ ਕੇ ਹਾਰਾ ਨਾਰਾ ਮਾਰਿਆ ਇੱਥੇ ਵੀ ਇਹ ਫੈਕਟਰੀ ਜ਼ਹਿਰ ਵੰਡ ਰਹੀ, ਫੈਕਟਰੀ ਬੰਦ ਹੋਣੀ ਚਾਹੀਦੀ ਆ, ਤਾਂ ਲੋਕ ਅੱਕੇ ਪਏ ਸਿਆਸੀ ਪਾਰਟੀਆਂ ਤੋਂ। ਹੋਰ
ਤੇ ਜਦੋਂ ਜਦੋਂ ਦੀ ਫੈਕਟਰੀ ਨੂੰ ਤਾਲਾ ਲੱਗਿਆ, ਚਾਹੇ ਉਹ ਕੱਚੇ ਤੌਰ ਤੇ ਤੁਸੀਂ ਕਹਿੰਦੇ ਹੋ ਲੱਗਿਆ, ਉਦੋਂ ਦਾ ਵਾਤਾਵਰਨ ਦੇ ਵਿੱਚ ਫਰਕ ਪਿਆ? ਆਲੇ ਦੁਆਲੇ ਪਿੰਡਾਂ ਦਾ ਪਾਣੀ ਚੈੱਕ ਕਰਾਇਆ ਤੁਸੀਂ?
ਬਹੁਤ ਜ਼ਿਆਦਾ ਜੀ, ਸਾਨੂੰ ਦਿਸੀ ਜਾਂਦਾ, ਸਾਨੂੰ ਹਵਾ ਵਧੀਆ ਆ ਰਹੀ ਹੁਣ। ਆ ਵੇਖੋ ਵਾਤਾਵਰਨ ਕਿੱਡਾ ਵਧੀਆ ਹੁਣ, ਅੱਗੇ ਧੁੰਦ ਹੁੰਦੀ ਜੁੜੀ ਇੱਥੇ ਤੇ ਗੰਦਾ ਮੁਸ਼ਕ ਆਉਂਦਾ ਸੀ ਦਰਮਿਆਨ ਨੂੰ।
ਤੇ ਜਾਂ ਜਿਹੜਾ ਸਾਡੀ ਸੁਆਹ ਸਾਡੀ ਇਹ ਪ- ਸਾਡੇ ਘਰਾਂ 'ਤੇ ਪਈ ਹੁੰਦੀ ਸੀ, ਸਾਡੀਆਂ ਫਸਲਾਂ 'ਤੇ ਪਈ ਹੁੰਦੀ, ਸਾਡੇ ਪੱਠਿਆਂ 'ਤੇ ਪਈ ਹੁੰਦੀ, ਸਾਡੇ ਪਸ਼ੂਆਂ ਦੇ ਖੁਰਲੀ ਸੁਆਹ ਪਈ ਹੁੰਦੀ ਸੀ। ਹੁਣ ਸਾਡੇ ਐਨ ਬ- ਵਧੀਆ ਮਾਹੌਲ ਬਣਿਆ, ਜਿਸ ਤਰ੍ਹਾਂ ਮੰਨ ਲਓ ਸਵਰਗ ਬਣ ਗਿਆ ਸਾਡਾ ਇਲਾਕਾ। ਜਿਸ ਤਰ੍ਹਾਂ ਪਹਿਲਾਂ ਸੀਗਾ ਵੀਹ ਸਾਲ ਪਹਿਲਾਂ, ਉਸ ਤਰ੍ਹਾਂ ਬਣ ਗਿਆ। ਨਹੀਂ ਤਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਥੇ ਐਨ ਨਰਕ ਬਣਿਆ ਪੂਰਾ, ਗੰਦਾ ਸਮੈਲ ਆਉਂਦੀ ਸੀ, ਸਵਾਹ ਆਉਂਦੀ ਸੀ ਪਿੰਡਾਂ ਦੀ ਅਤੇ ਇਹਦੀ ਆਵਾਜ਼ ਬਹੁਤ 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 ਵਾਰੀ ਆਵਾਜ਼ ਆਉਂਦੀ ਸੀ ਇਹਦੀ। ਸਾਡੀ ਸੜਕ ਸਾਰੀ ਭਰੀ ਹੁੰਦੀ ਸੀ ਗੰਦ ਨਾਲ ਨਾਲ। ਹੁਣ ਸਾਡਾ ਇਲਾਕਾ ਸਵਰਗ ਬਣ ਗਿਆ। ਅਸੀਂ ਤਾਂ ਪਰਮਾਤਮਾ ਦਾ ਧੰਨਵਾਦ ਕਰਦੇ ਵਾਹਿਗੁਰੂ ਦਾ, ਜਿਨ੍ਹਾਂ ਨੇ ਸਾਡੀ ਸਾਥ ਦੇ ਕੇ ਇਹ ਫੈਕਟਰੀ ਬੰਦ ਕਰਾਈ ਆ।
ਤਾਂ ਇਹ ਜੀਰਾ ਮੋਰਚਾ ਜਿਹੜਾ ਲੱਗਿਆ ਹੋਇਆ ਸਾਂਝਾ ਮੋਰਚਾ, ਉਸ ਨੂੰ ਲੈ ਕੇ ਸਾਰਿਆਂ ਨੇ ਇੱਕ ਗੱਲ ਆਖੀ ਹੈ ਕਿ ਸਿਆਸੀ ਪਾਰਟੀਆਂ ਤੋਂ ਅਸੀਂ ਅੱਕੇ ਕਿਉਂ ਆ, ਔਰ ਇਹ ਇਹਨਾਂ ਨੇ ਸਾਰਿਆਂ ਦਾ ਜਿਹੜਾ ਮਨ ਬਣਾਇਆ। ਔਰ ਖਾਸ ਕਰਕੇ ਜਿਹੜੀਆਂ ਤੁਸੀਂ ਇੱਥੋਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ ਬੱਸਾਂ ਲੰਘੀਆਂ ਸੀ ਵੈਨਾਂ, ਤੇ ਹੁਣ ਪੁਲਿਸ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਇੱਥੇ ਗੇੜੇ ਕੱਢ ਰਹੀਆਂ ਕਿ ਇਹਨਾਂ ਨੇ ਜਿਹੜਾ ਮੁੱਖ ਮੰਤਰੀ ਦੇ ਘਿਰਾਓ ਕਰਨ ਦਾ ਜਾਂ ਉਹਨਾਂ ਨੂੰ ਸਵਾਲ ਕਰਨ ਦਾ ਪ੍ਰੋਗਰਾਮ ਬਣਾਇਆ ਸੀ, ਉਸ ਨੂੰ ਲੈ ਕੇ ਫੈਕਟਰੀ ਦੇ ਆਲੇ ਦੁਆਲੇ ਪੁਲਿਸ ਦੀਆਂ ਗੱਡੀਆਂ ਤੇ ਬੱਸਾਂ ਨੇ ਜਿਹੜੀਆਂ ਉਹ ਦੇਖੀਆਂ ਜਾ ਸਕਦੀਆਂ। ਤੇ ਤੁਸੀਂ ਜਿਵੇਂ ਦਾ ਮਾਹੌਲ ਦੇਖਦੇ ਹੋ ਜੀ, ਕੀ ਕਹਿਣਾ ਚਾਹੋਗੇ?
ਅ, ਇਹਦਾ ਭਗਵੰਤ ਮਾਨ ਨਾਲ ਪੂਰੀ ਦਹਿਸ਼ਤ ਫੈਲਾ ਰਿਹਾ। ਭਗਵੰਤ ਮਾਨ ਨੂੰ ਬਸ ਇੱਕ ਚੀਜ਼ ਬਰਦਾਸ਼ਤ ਨਹੀਂ ਹੁੰਦੀ ਵੀ ਮੇਰੀ ਕੋਈ ਵਰਖਲਾਫ ਨਾ ਹੋਵੇ, ਮੇਰੀ ਕੋਈ ਅ, ਤੁਹੀਨ ਨਾ ਕਰੇ, ਬਸ ਮੇਰੀ ਕਰੇ ਤਾਂ ਕੋਈ ਵਾਹ ਵਾਹ ਕਰੇ। ਪਰ ਭਗਵੰਤ ਮਾਨ ਨੇ ਅੱਜ ਫੇਰ ਇੱਥੇ ਜੀਰੇ ਦੇ ਵਿੱਚ ਸ- ਸਾਂਝਾ ਮੋਰਚਾ ਜੀਰਾ ਦੇ ਵਿੱਚ, ਜੀਰਾ ਸ਼ਰਾਬ ਫੈਕਟਰੀ ਮੋਰਚੇ ਦੇ ਵਿੱਚ ਐਡੀ ਕੁ ਪੁਲਿਸ ਚੜਾਤੀ ਆ ਵੀ ਗੱਲਾਂ ਹੀ ਛੱਡ ਦੋ। ਪਰ ਭਗਵੰਤ ਮਾਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ, ਉਹ ਸੀਐਮ ਸਾਹਿਬ, ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਇਹ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਬੜੇ ਚਾਵਾਂ ਨਾਲ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਪਰ ਅੱਜ ਉਹੀ ਲੋਕਾਂ ਦੇ ਤੁਸੀਂ ਪੁਲਿਸ ਚੜਾ ਰਹੇ ਹੋ। ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ, ਕਿਤੇ ਦਹੀਂ ਦੇ ਭੁਲੇਖੇ ਕਪਾਹ ਦੀ ਫੁੱਟੀ ਤੁਸੀਂ ਸੰਗ 'ਚ ਨਾ ਫਸਾ ਲਿਓ, ਔਖੇ ਹੋਵੋਗੇ। ਜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਦੇ ਜਾਂ ਸਾਡੇ ਮੋਰਚੇ ਤੇ ਫੇਰ ਪੁਲਿਸ ਚੜਾਉਂਗੇ ਤੇ ਫੇਰ ਅਸੀਂ ਇੱਥੇ ਪੰਜਾਬ ਇਕੱਠਾ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਧੰਨਵਾਦ ਕਰਦੇ ਹਾਂ ਪੰਜਾਬ ਦੇ ਵਾਤਾਵਰਨ ਨੂੰ ਅ, ਪਿਆਰ ਕਰਨ ਵਾਲੇ ਲੋਕਾਂ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਸੀਐਮ ਸਾਹਿਬ ਨੂੰ ਫੇਰ ਚੇਤਾਵਨੀ ਦਿੰਨੇ ਆ, ਜੇ ਤੁਸੀਂ ਜੀਰੇ ਤੇ ਫੇਰ ਪੁਲਿਸ ਚੜਾਈ ਤੇ ਤੁਹਾਨੂੰ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਜਾਊਗਾ ਜੀ।
ਜੀ, ਤਾਂ ਇਹਨਾਂ ਲੋਕਾਂ ਨੇ ਆਪਣੀ ਗੱਲ ਰੱਖੀ ਹੈ ਕਿ ਸਾਡੀ ਮੰਗ ਕੀ ਹੈ। ਇੱਧਰ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਉਹੀ ਫੈਕਟਰੀ ਹੈ, Malbros International Factory Private Limited, ਜਿਸ ਦੇ ਖਿਲਾਫ ਲੋਕ ਇਕੱਠੇ ਇਸ ਕਰਕੇ ਹੋਏ ਕਿ ਸਾਡੇ ਆਲਾ ਦੁਆਲਾ ਵਾਤਾਵਰਨ ਪਲੀਤ ਹੋ ਰਿਹਾ, ਪਾਣੀ ਖਰਾਬ ਹੋ ਰਿਹਾ, ਹਵਾ ਖਰਾਬ ਹੋ ਰਹੀ ਹੈ, ਤਾਂ ਉਸ ਨੂੰ ਬਚਾਉਣ ਦੇ ਲਈ ਜਦੋਂ ਦਬਾਅ ਬਣਿਆ ਤੇ ਮੁੱਖ ਮੰਤਰੀ ਨੇ, ਤੁਹਾਨੂੰ ਸਭ ਨੂੰ ਯਾਦ ਹੋਣਾ, ਐਲਾਨ ਕੀਤਾ ਸੀ ਕਿ ਫੈਕਟਰੀ ਨਹੀਂ ਚੱਲੇਗੀ, ਤਾਲਾ ਜੜਾਂਗੇ। ਪਰ ਇਹਨਾਂ ਦੀ ਹਾਲੇ ਵੀ ਮੰਗ ਹੈ ਕਿ ਉਹ ਜਿਹੜਾ ਲਿਖਤੀ ਰੂਪ ਦੇ ਵਿੱਚ ਨੋਟੀਫਿਕੇਸ਼ਨ ਅੱਜ ਤੱਕ ਕੱਢਿਆ ਕਿਉਂ ਨਹੀਂ ਗਿਆ। ਜਦੋਂ ਤੱਕ ਉਹ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਦਾ ਕਹਿਣਾ ਹੈ ਕਿ ਉਦੋਂ ਤੱਕ ਅਸੀਂ ਸਿਆਸੀ ਤੌਰ ਦੇ ਉੱਤੇ ਬਾਈਕਾਟ ਵੀ ਕਰਦੇ ਰਹਾਂਗੇ ਔਰ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਖਾਤਰ ਸੜਕਾਂ ਦੇ ਉੱਤੇ ਉਤਰਦੇ ਰਹਾਂਗੇ।